Punjab ਦੇ ਵਿੱਚ ਪੰਚਾਇਤੀ ਚੋਣਾਂ ਦਾ ਬੁਗਲ ਹੈ ਜਿਹੜਾ ਉਹ ਵੱਜ ਚੁੱਕਿਆ ਹੈ। 15 ਅਕਤੂਬਰ ਨੂੰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੀਆਂ ਵੋਟਾਂ ਪੈਣਗੀਆਂ ਤੇ 15 ਅਕਤੂਬਰ ਨੂੰ ਹੀ ਪੰਜਾਬ ਦੀ ਪੰਚਾਇਤੀ ਚੋਣਾਂ ਦਾ ਜਿਹੜਾ ਕਿ ਰਿਜ਼ਲਟ ਹੈ ਡਿਕਲੇਅਰ ਹੋਵੇਗਾ। ਪਰ aam aadmi party ਦੇ ਉਮੀਦਵਾਰਾਂ ਲਈ ਇਸ ਵਾਰੀ ਪੰਚਾਇਤੀ ਚੋਣਾਂ ਜਿੱਤਣੀਆਂ ਇੰਨੀਆਂ ਆਸਾਨ ਨਹੀਂ ਹੋਣਗੀਆਂ। ਲੋਕਾਂ ਦੇ ਸਵਾਲਾਂ ਦਾ ਜਵਾਬ ਜਿਹੜਾ aam aadmi party ਨੂੰ ਦੇਣਾ ਪਵੇਗਾ। ਲੋਕਾਂ ਨੇ ਕਿਹੜੇ ਸਵਾਲ ਨੇ ਜਿਹੜੇ ਉਮੀਦਵਾਰਾਂ ਨੂੰ ਜਿਨ੍ਹਾਂ ਦਾ ਜਵਾਬ ਦੇਣਾ ਪਵੇਗਾ? ਦੱਸ ਦਈਏ ਕਿ ਪੰਜਾਬ 'ਚ ਪੰਚਾਇਤੀ ਚੋਣਾਂ ਨੂੰ ਲੈ ਕੇ ਬਿਗੁਲ ਵੱਜ ਚੁੱਕਿਆ ਹੈ, ਜਿਸ ਪਿੱਛੇ ਪਿੰਡਾਂ ਦੀਆਂ ਸੱਥਾਂ 'ਚ ਵੀ ਮਾਹੌਲ ਭਖਦਾ ਨਜ਼ਰ ਆ ਰਿਹਾ ਹੈ। ਪਿੰਡ ਦੀ sarpanchi ਲੈਣ ਲਈ ਸਾਰੀਆਂ ਪਾਰਟੀਆਂ ਦੇ ਆਗੂਆਂ ਨੇ ਆਪਣੇ ਆਪਣੇ ਭਰ ਪੋਲਣੇ ਸ਼ੁਰੂ ਕਰ ਦਿੱਤੇ ਨੇ। ਸ਼੍ਰੋਮਣੀ akali dal, congress, ਭਾਜਪਾ, aam aadmi party, ਬਸਪਾ ਸਮੇਤ ਆਜ਼ਾਦ ਉਮੀਦਵਾਰਾਂ ਵਜੋਂ ਵੀ ਆਗੂ ਆਪਣੀ ਕਿਸਮਤ ਅਜਮਾਉਣ ਲਈ ਤਿਆਰ ਹਨ, ਜਿਸ ਲਈ ਹੁਣ ਉਹਨਾਂ ਨੂੰ ਲੋਕਾਂ ਦੀ ਕਚਹਿਰੀ ਵਿੱਚ ਵੀ ਜਾਣਾ ਪਵੇਗਾ ਤੇ ਲੋਕਾਂ ਦੇ ਸਵਾਲਾਂ ਦਾ ਜਵਾਬ ਵੀ ਦੇਣਾ ਪਵੇਗਾ। ਆਖਿਰ ਚੋਣ ਜਿੱਤਣ ਉਪਰੰਤ ਕੀ ਕਰਨਗੇ? ਪੰਚਾਇਤੀ ਚੋਣਾਂ ਲਈ ਸ਼ੁੱਕਰਵਾਰ 27 ਸਤੰਬਰ ਤੋਂ ਨਾਮਜ਼ਦਗੀ ਸ਼ੁਰੂ ਹੋ ਜਾਣਗੀਆਂ, ਪਰ ਇਹਨਾਂ ਚੋਣਾਂ 'ਚ ਸਭ ਤੋਂ ਵੱਧ ਮੁਸ਼ਕਿਲ aam aadmi party ਦੇ ਉਮੀਦਵਾਰਾਂ ਨੂੰ ਆ ਸਕਦੀ ਹੈ, ਕਿਉਂਕਿ ਮੁੱਖ ਮੰਤਰੀ Bhagwant Mann ਦੀ ਅਗਵਾਈ ਹੇਠਲੀ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ 2.5 ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ। ਇਸ ਸਮੇਂ ਦੌਰਾਨ ਸਰਕਾਰ ਨੇ ਕਿਹੜੇ ਕੰਮ ਸਹੀ ਕੀਤੇ ਨੇ, ਜਿਹੜੇ ਕਿਹੜੇ ਨਹੀਂ ਅਤੇ ਅੱਗੇ ਉਸ ਨੂੰ ਕਾਰਗੁਜ਼ਾਰੀ 'ਚ ਕੀ ਕੀਤਾ ਜਾਵੇਗਾ। ਇਹੋ ਜਿਹੇ ਕਈ ਸਵਾਲ ਲੋਕਾਂ ਦੇ ਮਨਾਂ ਵਿੱਚ ਹਨ, ਜਿਨ੍ਹਾਂ ਵਿੱਚੋਂ ਕੁਝ ਸੋਸ਼ਲ ਮੀਡੀਆ ਤੇ ਘੁੰਮ ਰਹੇ ਹਨ। ਸੋਸ਼ਲ ਮੀਡੀਆ ਤੇ ਘੁੰਮਦੇ ਇਹੋ ਜਿਹੇ ਕੁਝ ਸਵਾਲ ਨੇ ਜੋ aam aadmi party ਦੇ ਉਮੀਦਵਾਰਾਂ ਤੋਂ ਕੀਤੇ ਜਾਣੇ ਹਨ। ਭਾਵੇਂ ਕਿ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਮੁਫਤ ਬਿਜਲੀ ਅਤੇ ਔਰਤਾਂ ਨੂੰ ਮੁਫਤ ਬੱਸ ਸਫ਼ਰ ਦੀ ਸਹੂਲਤ ਦਿੱਤੀ ਹੈ, ਪਰ ਦੂਜੇ ਪਾਸੇ ਬਿਜਲੀ ਦੇ ਰੇਟ ਵੀ ਵਧਾਏ ਹਨ ਅਤੇ ਬੱਸਾਂ ਦੇ ਕਿਰਾਏ ਵਿੱਚ ਵੀ ਵਾਧਾ ਕੀਤਾ ਹੈ। ਹੜ੍ਹ ਪੀੜਤਾਂ ਲਈ aam aadmi party ਨੇ ਕੀ ਕੀਤਾ ਹੈ? ਨਸ਼ੇ ਕਿਉਂ ਨਾ ਰੁਕੇ? ਸਮੇਂ ਅਤੇ ਮੀਂਹ ਨਾਲ ਨੁਕਸਾਨੀ ਫਸਲ ਦਾ ਮੁਆਵਜ਼ਾ ਕਿਵੇਂ ਮਿਲੇ? 16 ਮੈਡੀਕਲ ਕਾਲਜ ਕਿੱਥੇ ਬਣੇ? ਕਿੰਨੀਆਂ ਨੌਕਰੀਆਂ ਦਿੱਤੀਆਂ? ਜਿਹੜੀਆਂ ਦਿੱਤੀਆਂ ਕਿੰਨੀਆਂ ਪੰਜਾਬੀਆਂ ਨੂੰ ਮਿਲੀਆਂ? ਜੇਕਰ ਖਜ਼ਾਨਾ ਭਰਿਆ ਤਾਂ ਹੁਣ ਤੱਕ ਕਿਹੜਾ ਵਿਕਾਸ ਹੋਇਆ? NSA ਲਾ ਕੇ ਮੁੰਡਿਆਂ ਦੀ ਜ਼ਿੰਦਗੀ ਖਰਾਬ ਕਿਉਂ ਕੀਤੀ? ਔਰਤਾਂ ਦਾ ਹਜ਼ਾਰ ਹਜ਼ਾਰ ਰੁਪਇਆ ਕਿੱਥੇ ਹੈ? VIP culture ਖਤਮ ਹੋਇਆ ਜਾਂ ਨਹੀਂ? ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਲੀਕ ਕਰਨ ਵਾਲਿਆਂ ਦੀ ਜਾਂਚ ਕਦੋਂ ਕਰਨੀ ਹੈ? ਪਰਲ ਵਾਲੇ ਪੈਸੇ ਵਾਪਸ ਕਦੋਂ ਆਉਣਗੇ? ਬਲਾਸਰ ਫਾਰਮ ਅਤੇ ਸਿਸਵਾ ਫਾਰਮ ਕਦੋਂ ਕਬਜ਼ੇ 'ਚ ਲੈਣੇ ਨੇ? ਨਸ਼ਾ ਵਿਰੋਧੀ ਮੁਹਿੰਮ ਦੇ ਵਰਕਰਾਂ ਨੂੰ ਜੇਲ੍ਹ ਕਿਉਂ? ਮਸ਼ਹੂਰੀ ਲਈ ਬਾਹਰਲੇ ਰਾਜਾਂ 'ਚ ਪੈਸੇ ਦੀ ਬਰਾਬਰੀ ਦਾ ਮਤਲਬ? ਹੁਣ ਤੱਕ ਕਿੰਨਾ ਕਰਜ਼ਾ ਲਿਆ? ਬਾਦਲ ਪਰਿਵਾਰ ਦੀ ਟਰਾਂਸਪੋਰਟ ਬੰਦ ਕਰਕੇ ਆਮ ਲੋਕਾਂ ਨੂੰ ਪਰਮਿਟ ਕਦੋਂ ਮਿਲੇਗਾ? ਬੇਅਦਬੀ ਕਰਨ ਵਾਲਿਆਂ ਨੂੰ ਸਜ਼ਾ ਕਦੋਂ ਮਿਲਣੀ ਹੈ? ਪਿੰਡ ਦੇ ਵਿਕਾਸ ਲਈ ਹੁਣ ਤੱਕ ਯੋਗਦਾਨ, ਬਿਨਾਂ ਰਿਸ਼ਵਤ ਕਿੰਨੇ ਕੰਮ ਹੋ ਰਹੇ ਨੇ? ਕੱਚੇ ਮੁਲਾਜ਼ਮ ਕਿੰਨੇ ਵਾਰ ਪੱਕੇ ਕਰਨੇ ਨੇ? ਨਵੇਂ ਲੱਗ ਰਹੇ ਟੋਲ ਪਲਾਜ਼ਾ ਕਦੋਂ ਬੰਦ ਹੋਣਗੇ? ਪ੍ਰਾਈਵੇਟ ਸਕੂਲਾਂ ਦਾ ਕਿੰਨਾ ਕੰਟਰੋਲ ਹੋਇਆ? ਲੁੱਟ ਖੋਹ ਅਤੇ ਕਤਲ ਦੀਆਂ ਲਗਾਤਾਰ ਹੋ ਰਹੀਆਂ ਵਾਰਦਾਤਾਂ ਤੇ ਕੰਟਰੋਲ ਕਦੋਂ ਹੋਣਾ? ਕਦੋਂ ਨੇਤਾ ਬਿਨਾਂ ਸਹਿਯੋਗਤਾ ਘੁੰਮ ਸਕਣਗੇ? ਲੰਪੀ ਸਕਿਨ ਨਾਲ ਸਾਰੀਆਂ ਗਊਆਂ ਦਾ ਮੁਆਵਜ਼ਾ, ਰੇਤਾ ਕਿੰਨਾ ਸਸਤਾ ਹੋਇਆ? ਸ਼ਰਾਬ ਕਿੰਨੀ ਸਸਤੀ ਹੋਈ? ਜੀਰਾ ਸ਼ਰਾਬ ਫੈਕਟਰੀ ਕਦੋਂ ਬੰਦ ਹੋਵੇਗੀ? ਚੰਨੀ ਨੂੰ ਜੇਲ੍ਹ ਕਦੋਂ ਕਰਨੀ ਹੈ ਤੇ 2 ਕਰੋੜ ਵਾਲਾ ਕ੍ਰਿਕਟ ਖਿਡਾਰੀ ਕਿੱਥੇ DSP ਲੱਗਾ?
BMW ਵਾਲੇ ਫੈਕਟਰੀ ਕਦੋਂ ਲਿਆਉਣੀ? ਗੋਲਡੀ ਬਰਾੜ ਜਿਹੜਾ ਅਮਰੀਕਾ ਫੜ ਲਿਆ ਸੀ, ਕਦੋਂ ਪੰਜਾਬ ਦੀ ਜੇਲ੍ਹ 'ਚ ਆਏਗਾ? ਸਿਮਰਨਜੀਤ ਸਿੰਘ ਮਾਨ ਨੇ 125 ਕਿੱਲਿਆਂ 'ਚ ਸਰਕਾਰ ਨੇ ਮੂੰਗੀ ਬੀਜ ਕੇ ਵੱਢ ਲਈ ਹੋਵੇਗੀ ਤੇ ਕਿੰਨਾ ਝਾੜ ਨਿਕਲਿਆ ਝੋਨਾ ਐਤਕੀ ਕਰੋੜੋਂ ਦੇਸ਼ ਦੇ ਗੋਰੇ ਲਾ ਰਹੇ ਨੇ ਕਿ ਪੰਜਾਬ 'ਚ ਹਰਭਜਨ ਸਿੰਘ ਨੇ ਰਾਜ ਸਭਾ 'ਚ ਕਿਹੜੇ-ਕਿਹੜੇ ਮੁੱਦੇ ਚੁੱਕੇ? sukhbir badall ਨੇ ਸੁਖਿਆਨਾ ਲੰਬੀ ਖੋਲ੍ਹਿਆ ਜਾਂ ਬਾਦਲ ਪਿੰਡ ਕੈਬਨਿਟ ਕਿਹੜੀ ਜੇਲ੍ਹ 'ਚ ਹੈ ਹੁਣ? ਕਿਸੇ ਨੂੰ ਧਰਨੇ ਮੁਆਵਜ਼ੇ ਕਰਨ ਦੀ ਲੋੜ ਹੈ ਜਾਂ ਨਹੀਂ? ਇਹਨਾਂ ਸਵਾਲਾਂ ਦੇ ਜਿਹੜੇ ਜਵਾਬ ਨੇ aam aadmi party ਨੂੰ ਉਮੀਦਵਾਰਾਂ ਨੂੰ ਜਿਹੜੇ ਕਿ ਦੇਣੇ ਪੈਣਗੇ। ਲੋਕਾਂ ਦੇ ਮਨਾਂ 'ਚ ਸਵਾਲ ਨੇ ਤੇ ਸੋਸ਼ਲ ਮੀਡੀਆ ਤੇ ਇਹ ਸਵਾਲ ਲਗਾਤਾਰ ਵਾਇਰਲ ਹੋ ਰਹੇ ਨੇ, ਤਾਂ ਹੀ ਇਹ ਸਵਾਲ ਉੱਠ ਕੇ ਸਾਹਮਣੇ ਆਏ ਨੇ। ਦੱਸ ਦਈਏ ਕਿ ਸਰਕਾਰ ਦੀ ਆਲੋਚਨਾ ਕਰਨ ਵਾਲਿਆਂ ਦੇ ਮੂੰਹ ਬੰਦ ਕਿਉਂ ਕਰ ਰਹੇ ਹੋ? ਸੱਤਾ ਪੱਖੀ IT cell ਕਦੋਂ ਤੱਕ ਲੋਕਾਂ ਨੂੰ ਗਾਲਾਂ ਦਿੰਦਾ ਰਹੇਗਾ? ਲਾਰੈਂਸ ਦੀ ਇੰਟਰਵਿਊ ਕਿਸ ਦੇ ਕਹਿਣ ਤੇ ਕਿਹੜੀ ਜੇਲ੍ਹ 'ਚ ਹੋਈ ਸੀ? ਇਹ ਕੁਝ ਸਵਾਲ aam aadmi party ਦੇ sarpanchi ਦੇ ਦਾਅਵੇਦਾਰਾਂ ਲਈ ਵੱਡੀ ਦਿੱਕਤ ਖੜ੍ਹੀ ਕਰ ਸਕਦੇ ਹਨ। ਦੱਸ ਦਈਏ ਕਿ ਸੂਬੇ ਵਿੱਚ ਕੁੱਲ 13,237 ਪੰਚਾਇਤੀ ਦੀਆਂ sarpanchi ਚੋਣਾਂ ਨੇ, 15 ਅਕਤੂਬਰ ਨੂੰ ਵੋਟਾਂ ਪੈਣਗੀਆਂ। ਦੱਸ ਦਈਏ ਕਿ ਇਹ ਕੁਝ ਸਵਾਲ ਨੇ ਜਿਹੜੇ ਕਿ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ, ਜਿਹੜੇ ਦਰਸ਼ਕਾਂ ਦੇ ਸਵਾਲ ਨੇ aam aadmi party ਦੇ ਉਮੀਦਵਾਰਾਂ ਨੂੰ ਜਿਹੜੇ ਕਿ ਪੁੱਛਣੇ ਨੇ ਕਿ 2.5 ਸਾਲਾਂ ਦੀ ਕਾਰਗੁਜ਼ਾਰੀ ਦੇ ਵਿੱਚ ਇਹ ਚੀਜ਼ਾਂ ਕਿਉਂ ਨਹੀਂ ਹੋਈਆਂ, ਜੇ ਹੋਈਆਂ ਤਾਂ ਫਿਰ ਕਿੱਥੇ ਹੋਈਆਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।